Hello everyone, welcome to my channel. ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਚਾਕਲੇਟ ਕੇਕ। ਚਾਹੇ ਕੋਈ ਵੀ ਸੈਲੀਬ੍ਰੇਸ਼ਨ ਹੋਵੇ ਜਾਂ ਬਰਥਡੇ ਪਾਰਟੀ ਹੋਵੇ, ਇਹ ਕੇਕ ਸਾਰਿਆਂ ਨੂੰ ਬਹੁਤ ਹੀ ਪਸੰਦ ਆਉਂਦਾ। ਤਾਂ ਸਭ ਤੋਂ ਪਹਿਲਾਂ ਆਪਾਂ ਇੱਕ ਬਾਉਲ ਦੇ ਵਿੱਚ ਲਵਾਂਗੇ ਅੱਧਾ ਕੱਪ ਸ਼ੂਗਰ ਪਾਊਡਰ ਦਾ। ਇਸ ਤੋਂ ਬਾਅਦ ਆਪਾਂ ਕੱਪ ਦਾ ਚੌਥਾ ਹਿੱਸਾ ਲਵਾਂਗੇ oil ਦਾ। Oil ਆਪਾਂ ਉਹ ਲੈਣਾ ਜਿਹਦੀ ਕੋਈ ਸਟਰੋਂਗ ਸਮੈਲ ਨਾ ਹੋਵੇ। ਇਹ ਤੋਂ ਬਾਅਦ ਵਿਸਕ ਦੀ ਹੈਲਪ ਨਾਲ ਆਪਾਂ ਹੌਲੀ ਹੌਲੀ ਇਹਨੂੰ ਮਿਕਸ ਕਰਨਾ। ਤੇ ਹੁਣ ਆਪਾਂ ਇਹਦੇ ਉੱਪਰ ਰੱਖਣਾ ਇੱਕ ਸਟ੍ਰੇਨਰ ਤੇ 1 ਕੱਪ ਮੈਂ ਲਿਆ ਇੱਥੇ maida। ਤੇ ਇਸ ਤੋਂ ਬਾਅਦ ਮੈਂ ਲਿਆ ਇੱਥੇ ਮਿਲਕ ਪਾਊਡਰ। ਮਿਲਕ ਪਾਊਡਰ ਪਾਉਣਾ ਆਪਸ਼ਨਲ ਹੈ, ਪਰ ਇਹਦੇ ਨਾਲ ਬੇਕਰੀ ਵਰਗਾ ਟੇਸਟ ਆਉਂਦਾ ਆਪਾਂ ਨੂੰ। ਇਸ ਤੋਂ ਬਾਅਦ 2 ਸਪੂਨ ਮੈਂ ਲਏ ਨੇ ਕੋਕੋਆ ਪਾਊਡਰ ਦੇ। ਹੁਣ ਇਹਨੂੰ ਆਪਾਂ ਚਮਚ ਦੀ ਹੈਲਪ ਨਾਲ ਚੰਗੀ ਤਰ੍ਹਾਂ ਸਟ੍ਰੇਨ ਕਰ ਲੈਣਾ ਤਾਂ ਜੋ ਕੋਈ ਲੰਪਸ ਨਾ ਹੋਣ। ਅੱਜ ਦਾ ਇਹ ਕੇਕ ਆਪਾਂ ਪਾਣੀ ਤੋਂ ਬਣਾ ਕੇ ਤਿਆਰ ਕਰਾਂਗੇ। ਤਾਂ 1 ਕੱਪ ਮੈਂ ਲਿਆ ਪਾਣੀ ਦਾ, ਜਿਹੜਾ ਕਿ ਰੂਮ ਟੈਂਪਰੇਚਰ 'ਤੇ ਆ, ਤੇ ਹੌਲੀ ਹੌਲੀ ਮੈਂ ਬੈਟਰ ਦੇ ਵਿੱਚ ਪਾਈ ਜਾਣਾ ਤੇ ਹੌਲੀ ਹੌਲੀ ਮਿਕਸ ਕਰੀ ਜਾਣਾ ਸਪੈਚੂਲਾ ਦੀ ਹੈਲਪ ਨਾਲ। ਹਾਂਜੀ, ਇਸ ਤੋਂ ਬਾਅਦ ਆਪਾਂ ਲੈਣਾ ਬੇਕਿੰਗ ਪਾਊਡਰ 1 ਟੀਸਪੂਨ ਤੇ ਬੇਕਿੰਗ ਸੋਡਾ 1/4 ਟੀਸਪੂਨ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹਾਂਜੀ, ਬੇਕਿੰਗ ਪਾਊਡਰ ਤੇ ਬੇਕਿੰਗ ਸੋਡਾ ਪਾਉਣ ਤੋਂ ਬਾਅਦ ਆਪਾਂ ਇਹਨੂੰ ਜ਼ਿਆਦਾ ਨਹੀਂ, ਹਾਰਸ਼ਲੀ ਨਹੀਂ ਮਿਕਸ ਕਰਨਾ, ਨਹੀਂ ਤਾਂ ਆਪਣਾ ਕੇਕ ਆ ਜਿਹੜਾ ਡੈਂਸ ਬਣੂਗਾ। ਆਪਾਂ ਹੌਲੀ ਹੌਲੀ ਸਪੈਚੂਲਾ ਦੀ ਹੈਲਪ ਨਾਲ ਇਹਨੂੰ ਕੱਟ ਐਂਡ ਫੋਲਡ ਮੈਥਡ ਨਾਲ ਮਿਕਸ ਕਰਨਾ। ਹਾਂਜੀ, ਤੁਸੀਂ ਦੇਖ ਰਹੇ ਹੋ ਆਪਾਂ ਨੂੰ ਐਵੇਂ ਦੀ ਕੰਸਿਸਟੈਂਸੀ ਚਾਹੀਦੀ ਹੈ ਬਿਲਕੁਲ। ਫਿਰ ਆਪਾਂ ਲੈਣਾ ਵਿਨੇਗਰ 1 ਟੀਸਪੂਨ ਤੇ ਇਹਨੂੰ ਵੀ ਆਪਾਂ ਇਹਦੇ ਨਾਲ ਮਿਲਾ ਲੈਣਾ। ਹੁਣ ਆਪਾਂ ਆਪਣੀ ਬਾਉਲ ਨੂੰ ਸਾਈਡ 'ਤੇ ਕਰਕੇ ਤੇ ਆਪਾਂ ਮੋਲਡ ਲੈ ਲੈਣਾ ਤੇ ਇਹਦੇ ਵਿੱਚ ਆਪਾਂ ਬਟਰ ਪੇਪਰ ਰੱਖ ਦੇਣਾ। ਮੈਂ ਕੋਈ ਗਰੀਸ ਨਹੀਂ ਕੀਤਾ ਤੇ ਡਾਇਰੈਕਟਲੀ ਮੈਂ ਹੁਣ ਆਪਣਾ ਬੈਟਰ ਨੂੰ ਪੋਰ ਕਰਨ ਲੱਗੀ ਹਾਂ ਇਹਦੇ ਵਿੱਚ। ਉਧਰ ਮੈਂ ਆਪਣਾ ਤਵਾ ਵੀ 10 ਮਿੰਟ ਪਹਿਲਾਂ ਪ੍ਰੀ ਹੀਟ ਹੋਣ ਲਈ ਰੱਖ ਦਿੱਤਾ ਸੀ। ਹੁਣ ਆਪਣਾ ਮੋਲਡ ਆਪਾਂ ਰੱਖਣਾ ਤਵੇ 'ਤੇ ਤੇ ਇਹਨੂੰ ਕਿਸੇ ਹੋਰ ਕੰਟੇਨਰ ਨੂੰ ਇਹਦੇ ਉੱਪਰ ਉਲਟਾ ਕਰਕੇ ਰੱਖ ਦੇਣਾ ਤਾਂ ਜੋ ਹੋਮਮੇਡ ਓਵਨ ਦਾ ਕੰਮ ਕਰ ਸਕੇ। ਇਹ ਕੇਕ ਨੂੰ ਆਪਾਂ ਬੇਕ ਕਰਨਾ 35 ਤੋਂ 40 ਮਿੰਟ। 35 ਮਿੰਟ ਬਾਅਦ ਆਪਾਂ ਆਪਣਾ ਕੇਕ ਨੂੰ ਚੈੱਕ ਕਰਨਾ ਤੇ ਇਹ ਕੇਕ ਮੈਂ ਲੋ ਫਲੇਮ 'ਤੇ ਬਣਾਇਆ। ਇਸ ਤੋਂ ਬਾਅਦ ਆਪਣਾ ਕੇਕ ਬਣ ਕੇ ਤਿਆਰ ਹੋ ਗਿਆ ਤੇ ਇਹਨੂੰ ਆਪਾਂ ਕਿਸੇ ਰੈਕ 'ਤੇ ਰੱਖ ਕੇ ਢੱਕ ਕੇ ਰੱਖ ਦੇਣਾ। ਹਾਂਜੀ, ਜਦੋਂ ਪੂਰੀ ਤਰ੍ਹਾਂ ਠੰਡਾ ਹੋ ਗਿਆ ਫਿਰ ਆਪਾਂ ਇਹਨੂੰ ਡੀਮੋਲਡ ਕਰਨਾ।
ਦੇਖੋ ਕਿੰਨਾ ਵਧੀਆ ਸੌਫਟ ਤੇ ਸਪੰਜੀ ਕੇਕ ਬਣ ਕੇ ਤਿਆਰ ਹੋਇਆ। ਹਾਂਜੀ, ਕਲਰ ਵੀ ਬਹੁਤ ਸੋਹਣਾ ਆਇਆ ਇਹਦਾ। ਜਿਹੜਾ ਕੋਕੋ ਪਾਊਡਰ ਤੁਸੀਂ ਵਧੀਆ ਕੁਆਲਿਟੀ ਦਾ ਹੀ ਯੂਜ਼ ਕਰਨਾ ਤਾਂ ਜੋ ਇਹਦਾ ਕਲਰ ਵਧੀਆ ਆ ਸਕੇ। ਹਾਂਜੀ, ਹੁਣ ਤੁਹਾਨੂੰ ਮੈਂ ਇਹਨੂੰ ਡੈਕੋਰੇਟ ਕਰਕੇ ਫਾਈਨਲ ਰਿਜ਼ਲਟ ਸ਼ੋਅ ਕਰਦੀ ਹਾਂ। ਹਾਂਜੀ, ਆਪਣਾ ਕੇਕ ਤਿਆਰ ਆ ਡੈਕੋਰੇਟ ਹੋਣ ਤੋਂ ਬਾਅਦ, ਤੇ ਹੁਣ ਮੈਂ ਤੁਹਾਨੂੰ ਕੱਟ ਕਰਕੇ ਦਿਖਾਉਂਦੀ ਹਾਂ। ਇਹ ਕੇਕ ਬਹੁਤ ਹੀ ਸੌਫਟ ਤੇ ਸਪੌਂਜੀ ਬਣ ਕੇ ਤਿਆਰ ਹੋਇਆ ਸੀ। ਤੁਸੀਂ ਵੀ ਆਪਣੇ ਘਰ ਜ਼ਰੂਰ ਟਰਾਈ ਕਰਿਓ। Thank you.